ਹਾਂਜੀ ਦੋਸਤੋ, ਕਿੱਥੋਂ ਕਿੱਥੋਂ ਜੁੜੇ ਹੋ, ਪਲੀਜ਼ ਕਮੈਂਟ ਕਰਕੇ ਦੱਸੋ। ਪਹਿਲਾਂ ਕੋਈ ਦਿੱਕਤ ਪ੍ਰੋਬਲਮ ਆ ਗਈ ਸੀ, ਲਾਈਵ ਕੱਟਣਾ ਪੈ ਗਿਆ। ਹਾਂ ਹਾਂ ਬਾਈ, ਬੋਲਦੇ ਆ ਬੋਲਦੇ ਆ, ਜਸਕਰਨ ਬੋਲਦੇ ਆ। ਦੱਸੋ ਕਿਵੇਂ ਆ ਮਾਹੌਲ? ਆਰਮੀ ਵਗੈਰਾ ਦਾ ਬਹੁਤ ਲਾਈ ਪਈ ਹੋਣੀ ਤੁਹਾਡੇ ਏਰੀਆ 'ਚ, ਹੈ ਨਾ? ਜ਼ਿੰਦਗੀ ਝੰਡ ਵਾ ਫੇਰ ਵੀ ਘਮੰਡ, ਇਹ ਕੀ ਮਤਲਬ ਹੋਇਆ? ਟੁੱਟਿਆ ਪਿਆ ਮੈਂ ਤਾਂ, ਬਾਹਰ ਦੀ ਦੁਨੀਆ ਦਾ ਕੁਝ ਨਹੀਂ ਪਤਾ। ਕੀ ਗੱਲ ਹੋ ਗਈ ਟੁੱਟਣ ਦੀ? ਪ੍ਰੋਬਲਮਾਂ ਤਾਂ ਜਸਕਰਨ ਸਿਆਂ ਹਰ ਇੱਕ ਤੇ ਆਉਂਦੀਆਂ ਨੇ ਜੇ ਆਪਾਂ ਦੇਖੀਏ। ਹਰ ਇੱਕ ਬੰਦੇ ਦਾ ਹੀ ਚਾਰੇ ਪਾਸੇ ਦੁੱਖ ਹੀ ਦੁੱਖ ਆ, ਜੇ ਆਪਾਂ ਤੇ ਕੋਈ ਦੇਖਣ ਨਹੀਂ ਲੱਗਦਾ ਹੁੰਦਾ ਆਪਾਂ ਨੂੰ। ਹੁਣ ਮੈਂ ਲਾਈਵ ਹੋਇਆ ਬੈਠਾ, ਤੈਨੂੰ ਕੀ ਪਤਾ ਵੀ ਕਿੰਨੀ ਇੱਕ ਪ੍ਰੋਬਲਮ ਨੇ, ਕਿੰਨੀਆਂ ਕੁ ਟੈਨਸ਼ਨਾਂ ਨੇ। ਕੌਣ ਤੁਰ ਗਿਆ ਆਪਣਾ? ਅੱਛਾ, ਕੌਣ, ਕੀ ਗੱਲ ਹੋ ਗਈ ਵੈਸੇ? ਦੱਸਣ ਤੇ ਪਤਾ ਲੱਗਦਾ ਹੁੰਦਾ।
ਅੱਛਾ, ਉਹਦਾ ਰਿਸ਼ਤਾ ਹੋ ਗਿਆ। ਚਲੋ ਇਹ ਤਾਂ ਚੱਲਦਾ ਹੀ ਆ ਯਾਰ, ਇਹ ਤਾਂ ਦਿਲ ਟੁੱਟਦੇ ਜੁੜਦੇ ਰਹਿੰਦੇ ਆ ਜਸਕਰਨ ਸਿਆਂ, ਇਹ ਤਾਂ ਚੱਲਦਾ ਹੀ ਆ ਯਾਰ। ਇਹ ਤਾਂ ਇਹ 'ਚ ਪ੍ਰੋਬਲਮਾਂ ਤਾਂ ਆਉਂਦੀਆਂ ਨੇ। ਘਰੇ ਕਿਹਾ ਵੀ ਸੀ ਮੇਰੇ ਬਾਰੇ, ਬਟ ਕਾਸਟ ਅਲੱਗ ਆ ਤਾਂ ਕਰਕੇ। ਅੱਛਾ, ਮੰਨੇ ਨਹੀਂ ਹੈਗੇ ਫਿਰ ਉਹ। ਬੜਾ ਯਾਰ ਔਖਾ। ਅੱਛਾ, ਉਹਦੀ ਫੈਮਿਲੀ ਨਹੀਂ ਮੰਨੀ ਆ, ਤੇਰੀ ਫੈਮਿਲੀ ਮੰਨ ਗਈ ਸੀ ਹੈਂ? ਅੱਛਾ, ਜੇ ਘਰ ਦੇ ਕਹਿੰਦੇ ਵੀ ਜੇ ਆਪਦੀ ਕਾਸਟ ਹੁੰਦੀ ਫਿਰ ਕਰ ਦਿੰਦੇ। ਫਿਰ ਤਾਂ ਕੰਮ ਖਰਾਬ ਹੋ ਗਿਆ। ਅੱਛਾ, ਇਹ ਤੇਰੇ ਘਰ ਦੇ ਤਾਂ ਮੰਨਦੇ ਸੀ। ਉਹਨਾਂ ਦੀ ਕੀ ਕਾਸਟ ਸੀਗੀ ਮਤਲਬ? ਅੱਛਾ, ਉਹ ਬਰਾੜ ਆ, ਤੁਸੀਂ ਕੀ ਹੋ? ਤੁਸੀਂ ਜੱਟ ਨਹੀਂ ਹੈਗੇ? ਕੰਬੋਜ ਵੀ ਤਾਂ ਜ਼ਿਮੀਂਦਾਰ ਹੁੰਦੇ ਆ। ਅੱਛਾ, ਕੰਬੋਜ ਹਿੰਦੂ, ਸਿੱਖ ਤੇ ਮੁਸਲਮ ਵੀ ਹੁੰਦੇ। ਓਕੇ ਓਕੇ, ਅੱਛਾ, ਓਕੇ।
ਅੱਛਾ, ਚੌਧਰੀ ਹੋ ਤੁਸੀਂ, Kamboj Chaudhary. Okay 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 okay. ਚਲ ਕੋਈ ਨਾ, ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹੁੰਦਾ, ਕੋਈ ਗੱਲ ਨਹੀਂ, ਹੋਰ ਕੋਈ ਬਣ ਜਾਣਾ ਸਿਸਟਮ। ਆਹੋ, ਮੰਨਦੇ ਤਾਂ ਹੈਗੇ ਹੋ।